ਦੇਸ਼ ਭਰ ਵਿੱਚ ਦੀਵਾਲੀ ਦਾ ਤਿਉਹਾਰ ਬੜੀ ਹੀ ਸ਼ਰਧਾ ਤੇ ਭਾਵ ਨਾਲ ਮਨਾਇਆ ਜਾ ਰਿਹਾ, ਜਿਸ ਨੂੰ ਲੈ ਕੇ ਮੋਗਾ ਦੇ ਵਿੱਚ ਵੀ ਜੇ ਗੱਲ ਕਰੀਏ ਤਾਂ ਦੁਕਾਨਦਾਰਾਂ ਦੇ ਵਿੱਚ ਜਿਹੜਾ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਔਰ ਜਿਹੜੇ ਲੋਕ ਆ ਇੱਥੇ ਖਰੀਦਦਾਰੀ ਕਰਨ ਪਹੁੰਚ ਰਹੇ ਨੇ। ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਇੱਥੇ ਆਈਟਮਾਂ ਜਿਹੜੀਆਂ ਸਜਾਈਆਂ ਜਾ ਰਹੀਆਂ ਔਰ ਲੋਕ ਵੀ ਇੱਥੇ ਖਰੀਦਦਾਰੀ ਕਰਨ ਪਹੁੰਚ ਰਹੇ ਹੈ। ਸਭ ਤੋਂ ਪਹਿਲਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਜਿਹੜਾ ਦੀਵਾਲੀ ਦੇ ਤਿਉਹਾਰ ਨੂੰ ਲੈ ਕੇ ਜਿਹੜੀ ਹੈ ਡੈਕੋਰੇਸ਼ਨ ਦਾ ਜਿਹੜਾ ਸਮਾਨ ਹੈ, ਮੰਦਰਵਾਲ ਦੀ ਗੱਲ ਕੀਤੀ ਜਾਵੇ, ਸ਼ੁਭ ਦੀਪਾਵਲੀ ਦੀ ਗੱਲ ਕੀਤੀ ਜਾਵੇ, ਹੋਰ ਕਈ ਤਰ੍ਹਾਂ ਦੀਆਂ ਜਿਹੜੀਆਂ ਆਈਟਮਾਂ ਜਿਹੜੇ ਇੱਥੇ ਲੋਕਾਂ ਵੱਲੋਂ ਖਰੀਦਦਾਰੀ ਕੀਤੀ ਜਾ ਰਹੀ ਹੈ। ਇੱਥੇ ਗਾਹਕਾਂ ਨਾਲ ਵੀ ਗੱਲਬਾਤ ਕਰ ਲਵਾਂਗੇ, ਫਿਰ ਉਸ ਤੋਂ ਬਾਅਦ ਦੁਕਾਨਦਾਰ ਨਾਲ ਵੀ ਗੱਲਬਾਤ ਕਰਾਂਗੇ। ਵੀਰ ਜੀ, ਗੱਲਬਾਤ ਕਰਾਂਗੇ ਤੁਹਾਡੇ ਨਾਲ। ਦੀਵਾਲੀ ਦਾ ਤਿਉਹਾਰ ਨਜ਼ਦੀਕ ਆ ਰਿਹਾ, ਤੁਸੀਂ ਵੀ ਖਰੀਦਦਾਰੀ ਕਰਨ ਪਹੁੰਚੋ, ਕਿਸ ਤਰ੍ਹਾਂ ਦਾ ਦੀਵਾਲੀ ਦਾ ਤਿਉਹਾਰ ਮਨਾਇਆ ਜਾ ਰਿਹਾ, ਕਿਤਨਾ ਉਤਸ਼ਾਹ ਹੈ,
ਜੈ ਸ਼੍ਰੀ ਰਾਮ ਜੀ। ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ। ਦੇਖੋ, ਦੀਵਾਲੀ ਦੀ ਜੋ ਰੌਣਕਾਂ ਅੱਜ ਤੋਂ ਕੁਝ ਸਾਲ ਪਹਿਲਾਂ ਹੁੰਦੀਆਂ ਸੀ, ਹੁਣ ਬਾਜ਼ਾਰ ਦੇ ਵਿੱਚ ਉਹ ਰੌਣਕਾਂ ਬਹੁਤ ਘੱਟ ਮਿਲ ਰਹੀਆਂ ਦੇਖਣ ਨੂੰ। ਚਲੋ ਫਿਰ ਵੀ ਜੋ ਵੀ ਹੈ, ਜਿੰਨਾ ਵੀ ਹੈ, ਲੋਕ ਆਪਣੀ ਖਰੀਦੋ ਖਾਰੀ ਸ਼ੁਰੂ ਕਰ ਚੁੱਕੇ ਨੇ ਤੇ ਅਸੀਂ ਤਾਂ ਇਹੀ ਕਹਾਂਗੇ ਆਪਣੀ ਦੀਵਾਲੀ ਬੜੀ ਧੂਮਧਾਮ ਨਾਲ, ਸੁੱਖ ਸ਼ਾਂਤੀ ਦੇ ਸਭ ਨਾਲ ਮਨਾਉਣ ਜੀ।
ਕਿਸ ਤਰ੍ਹਾਂ ਦੀਆਂ ਨਵੀਆਂ ਆਈਟਮਾਂ ਬਾਜ਼ਾਰ ਦੇ ਵਿੱਚ ਆਈਆਂ? ਕੋਈ ਜਿੱਦਾਂ ਤੁਸੀਂ ਦੇਖ ਰਹੇ ਹੋ ਆਹ ਜਿਹੜਾ ਮੰਦਰਵਾਲ ਹੈ, ਜਿਹੜਾ ਹੋਰ ਕੀ ਕੀ ਆਈਟਮਾਂ ਜਿਹੜੀਆਂ ਬਾਜ਼ਾਰ 'ਚ ਨਵੀਆਂ ਦੇਖਣ ਨੂੰ ਮਿਲ ਰਹੀਆਂ?
ਦੇਖੋ, ਆਈਟਮਾਂ ਇਹਨਾਂ ਕੋਲ ਮਿੱਤਲ ਸਾਹਿਬ ਜਿਹੜੇ ਆ, ਬੜੀ ਪੁਰਾਣੀ ਤੌਰ ਬੜੀ ਮਸ਼ਹੂਰ ਦੁਕਾਨ ਆ। ਇਹਨਾਂ ਕੋਲ ਹਰ ਤਰ੍ਹਾਂ ਦੀ ਵੈਰਾਈਟੀ ਆਪਾਂ ਨੂੰ ਸ਼ਹਿਰ ਨਾਲੋਂ ਅਲੱਗ ਮਿਲੇਗੀ ਔਰ ਵਧੀਆ ਕੁਆਲਿਟੀ ਵਿੱਚ ਮਿਲੇਗੀ।
ਇੱਥੇ ਜਿਹੜੇ ਬੱਚੇ ਨੇ ਇਹ ਵੀ ਇੱਥੇ ਖੜੇ ਨੇ, ਸਟਾਲ ਲਗਾਈ ਹੋਈ ਹੈ ਦੀਵਾਲੀ ਦੇ ਜਿਹੜੇ ਤਿਉਹਾਰ ਨੂੰ ਲੈ ਕੇ ਵੱਖੋ ਵੱਖ ਤਰ੍ਹਾਂ ਦੀਆਂ ਜਿਹੜੀਆਂ ਰੰਗ ਬਰੰਗੀਆਂ ਜਿਹੜੀਆਂ ਆਈਟਮਾਂ ਇਹਨਾਂ ਵੱਲੋਂ ਸਜਾਈਆਂ ਗਈਆਂ, ਪਰ ਗਾਹਕ ਦੀ ਜਿਹੜੀ ਵੇਟ ਕਰ ਰਹੇ ਨੇ। ਗੱਲਬਾਤ ਵੀ ਕਰ ਲਵਾਂਗੇ ਬੱਚੇ ਨਾਲ। ਗੁੜੀਆ, ਕੀ ਨਾਮ ਹੈ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ?
ਮੇਰਾ ਨਾਮ ਚਾਹਤ ਹੈ, ਮੈਂ ਦੁਸਹਿਰਾ ਗਰਾਊਂਡ ਦੀ ਰਹਿਣ ਵਾਲੀ ਹਾਂ।
ਬੱਚੇ, ਸਟਾਲ ਲਗਾਈ ਹੋਈ ਹੈ, ਕਿਸ ਤਰ੍ਹਾਂ ਦਾ ਉਤਸ਼ਾਹ, ਗਾਹਕ ਕਿਸ ਤਰ੍ਹਾਂ ਦਾ ਕੀ ਚੀਜ਼ ਮੰਗ ਰਿਹਾ?
ਗਾਹਕ ਤਾਂ ਬਹੁਤ ਵਧੀਆ, ਪਰ ਅੱਜ ਇਸ ਵਾਰ ਥੋੜ੍ਹਾ ਜਿਹਾ ਕਨਫਿਊਜ਼ਨ ਕਰਕੇ ਅਤੇ ਗਾਹਕ ਇੰਨਾ ਹੈ ਨਹੀਂ ਗਾ, ਪਰ ਅਸੀਂ ਗਾਹਕ ਦੀ ਵੇਟ ਕਰ ਰਹੇ ਹਾਂ, ਮਿਹਨਤ ਕਰੀ ਜਾਂਦੇ ਹਾਂ, ਇੱਥੇ ਬਸ ਖੜ੍ਹੇ ਹੋਏ ਹਾਂ।
ਬੱਚੇ, ਤੁਸੀਂ ਜਿੱਦਾਂ ਇੱਥੇ ਖੜ੍ਹੇ ਹੋ, ਆਪਾਂ ਕਹਿ ਦਿੰਦੇ ਹਾਂ ਵੀ ਮੁੰਡੇ ਕੁੜੀਆਂ 'ਚ ਫਰਕ ਪੈ ਜਾਂਦਾ ਹੈ, ਪਰ ਤੁਸੀਂ ਬੜੀ ਵਧੀਆ ਗੱਲ ਕੀਤੀ ਹੈ, ਆਪ ਇੱਥੇ ਖੜ੍ਹ ਕੇ ਤੁਸੀਂ ਇੱਥੇ ਦੁਕਾਨਦਾਰੀ ਕਰ ਰਹੇ ਹੋ, ਆਪਣਾ ਕੰਮ ਕਰ ਰਹੇ ਹੋ ਜਾਂ ਜੌਬ ਕਰ ਰਹੇ ਹੋ?
ਮੈਂ ਆਪਣਾ ਜੋਬ ਦਾ ਕੰਮ ਕਰ ਰਹੀ ਹਾਂ ਅਤੇ
ਕੀ ਕਾਰਨ ਕੀ ਹੈ ਵੀ ਤੁਹਾਨੂੰ ਮਤਲਬ ਜੌਬ ਕਰਨੀ ਪਈ?
ਮੈਂ ਮੁੰਡਿਆਂ ਬਰਾਬਰ ਜੋਬ ਕਰ ਰਹੀ ਹਾਂ ਅਤੇ ਆਪਣਾ ਸੁਪਨਾ ਪੂਰਾ ਕਰਨ ਕਰਕੇ, ਆਪਣੇ ਮਦਰ ਫਾਦਰ ਦੇ ਉਹਨਾਂ ਦੇ ਸੁਪਨੇ ਪੂਰੇ ਕਰਨ ਕਰਕੇ ਮੈਂ ਜੋਬ ਕਰ ਰਹੀ ਹਾਂ, ਕਿਉਂਕਿ ਹਰੇਕ ਇਨਸਾਨ ਇੱਕੋ ਦਮ ਉੱਪਰ ਨਹੀਂ ਹੁੰਦਾ, ਛੋਟੇ ਥੋੜ੍ਹੀ ਥੋੜ੍ਹੀਆਂ ਪੌੜੀਆਂ ਚੜ੍ਹ ਕੇ ਹੀ ਉੱਪਰ ਪਹੁੰਚਦਾ ਹੈ।
ਬਹੁਤ ਵਧੀਆ ਗੱਲ, ਬੜਾ ਵਧੀਆ ਮੈਸੇਜ ਦਿੱਤਾ ਬੱਚੇ, ਸਲੂਟ ਹੈ ਤੁਹਾਨੂੰ। ਫਿਰ ਤੁਸੀਂ ਆਪਣਾ ਜਿਹੜਾ ਕਹਿ ਸਕਦੇ ਵੀ ਹੱਥੀਂ ਜਿਹੜਾ ਕੰਮ ਕਰ ਰਹੇ ਹੋ, ਕਮਾ ਕੇ ਖਾ ਰਹੇ ਹੋ, ਮਾਪਿਆਂ ਦਾ ਵੀ ਨਾਮ ਰੋਸ਼ਨ ਕਰ ਰਹੇ ਹੋ, ਕੀ ਸੁਨੇਹਾ ਕੀ ਦੇ ਰਹੇ ਹੋ?
ਦੂਜਿਆਂ ਨੂੰ ਕੀ ਸੁਨੇਹਾ ਦੇ ਰਹੇ ਹੋ?
ਵੀ ਮਿਹਨਤ ਕਰਨੀ ਚਾਹੀਦੀ ਹੈ, ਘਰਦਿਆਂ ਦੇ ਨਾਲ ਖੜ੍ਹਨਾ ਚਾਹੀਦਾ, ਹਰੇਕ ਚੀਜ਼ ਘਰਦਿਆਂ ਉੱਪਰ ਨਹੀਂ ਛੱਡਣੀ ਚਾਹੀਦੀ, ਹਰ ਕੁਛ ਰਿਸਪੋਂਸੀਬਿਲਟੀ ਆਪਣੇ ਉੱਪਰ ਵੀ ਰੱਖਣੀਆਂ ਚਾਹੀਦੀ, ਕਿਉਂਕਿ ਅੱਜ ਕੱਲ੍ਹ ਦੀ ਮਹਿੰਗਾਈ ਕਰਕੇ ਘਰਦਿਆਂ ਦਾ ਵੀ ਹੱਥ ਬਹੁਤ ਟਾਈਟ ਹੁੰਦਾ ਵਾ। ਘਰਦੇ ਆਪਣੇ ਕਈ ਕੁਛ ਇਹੋ ਜਿਹੇ ਸੁਪਨੇ ਹੁੰਦੇ ਘਰਦੇ ਪੂਰੇ ਨਹੀਂ ਕਰ ਸਕਦੇ ਹੈਗੇ ਗੇ, ਅਤੇ ਬੱਚਿਆਂ ਨੂੰ ਖੁਦ ਵੀ ਚਾਹੀਦਾ ਕਿ ਉਹ ਥੋੜ੍ਹਾ ਜਿਹਾ ਆਪਣਾ ਵੀ ਰੱਖਣ ਕੋਨਫੀਡੈਂਸ, ਵੀ ਆਪਣੇ ਸੁਪਨੇ ਵੀ ਪੂਰੇ ਕਰਨ 'ਚ ਹੈ ਖੁਦ ਵੀ ਆਪਣਾ ਹੱਥ ਰੱਖਣ।
ਬੇਟੇ, ਨਈ ਆਈਟਮ ਕੀ ਆਈ ਹੈ? ਕਿਉਂਕਿ ਹਰ ਵਾਰ ਜਿੱਦਾਂ ਆਪਾਂ ਕਸਟਮਰ ਕਹਿ ਦਿੰਦੇ ਕੁਛ ਨਾ ਕੁਛ ਨਵਾਂ ਮੰਗ ਲੈਂਦਾ। ਜ਼ਿਆਦਾਤਰ ਦੇਖਿਆ ਜਾਂਦਾ ਹੈ ਕਿ ਹਰ ਵਾਰ ਕੋਈ ਰੰਗੋਲੀ ਨਵੀਂ ਹੈ ਜਾਂ ਕੋਈ ਹੋਰ ਮੰਦਰਵਾਲ ਨਵਾਂ ਹੈ, ਕੋਈ ਫੁੱਲ ਨਵੇਂ ਹੈ, ਕੋਈ ਇਸ ਤਰ੍ਹਾਂ ਦੀ ਆਈਟਮ ਜਿਹੜੀ ਕੋਈ ਇਸ ਵਾਰ ਨਵੀਂ ਹੈ?
ਆਹ ਵੇਖੋ, ਲੱਗੇ ਹੋਏ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਨੇ, ਕੁਛ ਨਵੀਆਂ ਆਈਆਂ ਨੇ, ਇਹਨਾਂ ਵਿੱਚੋਂ ਕੁਛ ਨਵੇਂ।
ਲੋਕ ਵੀ ਇੱਥੇ ਖਰੀਦਦਾਰੀ ਕਰਨ ਪਹੁੰਚ ਰਹੇ। ਅੰਦਰ ਵੀ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਦਵਾਂਗੇ ਕਿ ਕਿਸ ਤਰ੍ਹਾਂ ਦੀਆਂ ਜਿਹੜੀਆਂ ਇੱਥੇ ਵੈਰਾਈਟੀਆਂ ਜਿਹੜੀਆਂ ਦੁਕਾਨਦਾਰਾਂ ਵੱਲੋਂ ਲਗਾਈਆਂ ਗਈਆਂ, ਕਿਉਂਕਿ ਦੀਵਾਲੀ ਦੇ ਤਿਉਹਾਰ ਨੂੰ ਜਿਹੜਾ ਲੈ ਕੇ ਕਾਫੀ ਜਿਹੜਾ ਗਾਹਕਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਪਰ ਜੇਕਰ ਗੱਲ ਆਪਾਂ ਇਹ ਦੂਸਰੇ ਪਾਸੇ ਕਰੀਏ, ਕਿਉਂਕਿ ਦੁਕਾਨਦਾਰਾਂ ਦੇ ਵਿੱਚ ਤਾਂ ਉਤਸ਼ਾਹ, ਪਰ ਲੋਕ ਥੋੜ੍ਹੀ ਜਿਹੜੀ ਖਰੀਦਦਾਰੀ ਉਹਨੂੰ ਥੋੜ੍ਹਾ ਜਿਹਾ ਘੱਟ ਕਰ ਰਹੇ ਹੈ। ਭਾਈ ਸਾਹਿਬ ਖੜ੍ਹੇ, ਇਹਨਾਂ ਨਾਲ ਗੱਲਬਾਤ ਕਰ ਲਵਾਂਗੇ। ਤੁਸੀਂ ਵੀ ਪਹੁੰਚੇ ਹੋ, ਦੀਵਾਲੀ ਦੇ ਤਿਉਹਾਰ ਨੂੰ ਲੈ ਕੇ ਖਰੀਦਦਾਰੀ ਕਰਨ ਪਹੁੰਚੇ ਹੋ, ਕਿਸ ਤਰ੍ਹਾਂ ਦੀ ਨਵੀਂ ਵੈਰਾਈਟੀ ਲੈਣ ਆਏ ਹੋ?
ਬਹੁਤ ਹੀ ਵਧੀਆ ਲੱਗ ਰਿਹਾ ਜੀ, ਜਦੋਂ ਕਿ ਅਸੀਂ ਪਹੁੰਚ ਰਹੇ ਹਾਂ ਅਤੇ ਸਾਨੂੰ ਵੱਖਰੀਆਂ ਵੱਖਰੀਆਂ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ, ਜਿਵੇਂ ਕਿ ਆਪਣੇ ਆਹ ਦੇਖੋ ਜੀ ਰੰਗੋਲੀ ਕਲਰਸ। ਰੰਗੋਲੀ ਕਲਰਸ ਦੇ ਨਾਲ ਨਾਲ ਆਪਾਂ ਨੂੰ ਰੰਗੋਲੀ ਬਣਾਉਣੀ ਵੀ ਬਹੁਤ ਹੀ ਸੌਖੀ ਪਈ ਹੈ ਜੀ। ਹੋਰ ਵੀ ਬਹੁਤ ਸਟੀਕਰ ਹੈ ਜੀ, ਜਿਹੜੇ ਕਿ ਆਪਾਂ ਘਰ ਦੀ ਸਜਾਵਟ ਕਰਨ ਲਈ ਆਹ ਦੇਖ ਸਕਦੇ ਹਾਂ ਕਿ ਬਹੁਤ ਹੀ ਵਧੀਆ ਲੱਗ ਰਿਹਾ ਕਿ ਜੇ ਆਪਾਂ ਇਹਦੇ ਨਾਲ ਲੱਗੀਏ। ਪਰ ਇਹ ਹੋਰ
ਤੁਸੀਂ ਕੀ ਖਾਸ ਲੈਣ ਪਹੁੰਚੇ ਹੋ? ਕਿਉਂਕਿ ਇਹ ਤਾਂ ਮੇਨ ਜਿਹੜਾ ਕੰਮ ਹੁੰਦਾ ਹੈਗਾ ਘਰ ਦੇ ਵਿੱਚ ਮਹਿਲਾਵਾਂ ਦਾ ਹੁੰਦਾ ਹੈ, ਜਾਂ ਜੇ ਕਹਿ ਸਕਦੇ ਹਾਂ ਵੀ ਲੇਡੀਜ਼ ਨੂੰ ਇਹ ਜ਼ਿਆਦਾ ਧਿਆਨ ਹੁੰਦਾ ਹੈਗਾ। ਤੁਸੀਂ ਕੀ ਨਵੀਂ ਆਈਟਮ ਲੈਣ ਆਏ ਹੋ?
ਜੀ, ਮੈਂ ਤਾਂ ਇਹ ਕਹਿਣਾ ਚਾਹੁੰਦਾ ਜੀ, ਇਹ ਇਕੱਲੀ ਮਹਿਲਾਵਾਂ ਦਾ ਨਹੀਂ ਹੈ ਜੀ, ਇਹ ਸਾਰਿਆਂ ਦਾ ਹੀ ਤਿਉਹਾਰ ਹੈ ਜੀ। ਇਹ ਬਹੁਤ ਹੀ ਖੁਸ਼ੀ ਨਾਲ ਮਨਾਉਣਾ ਚਾਹੀਦਾ ਆਪਾਂ ਨੂੰ। ਬਾਕੀ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਵਰਾਇਟੀ ਹੈ ਜੀ ਆਪਣੇ ਕੋਲ ਇੱਥੇ, ਵਾਲ ਹੈਂਗਿੰਗਸ ਹੈਗੀਆਂ ਅਤੇ ਬਾਕੀ ਮੰਦਰ ਦੀ ਸਜਾਵਟ ਕਰਨ ਨੂੰ ਵੀ ਬਹੁਤ ਹੀ ਚੀਜ਼ਾਂ ਨੇ।
ਹੋਰ ਨਵੀਂ ਕੀ ਆਈਟਮ ਦੇਖਣ ਨੂੰ ਮਿਲੀ? ਕਿਉਂਕਿ ਹਰ ਵਾਰ ਜਿੱਦਾਂ ਆਪਾਂ ਰੰਗੋਲੀ ਦੀ ਗੱਲ ਕਰੀਏ, ਹੋਰ ਆਈਟਮਾਂ ਦੀ ਗੱਲ ਕੀਤੀ ਹੈ ਤੇ ਉਹ ਆ ਜਾਂਦੀਆਂ, ਪਰ ਜਿਸ ਤਰ੍ਹਾਂ ਇਸ ਵਾਰ ਜਿਹੜਾ ਬਾਜ਼ਾਰ ਦੇ ਵਿੱਚ ਜਿਹੜਾ ਚਾਈਨੀਜ਼ ਦੀਵਾ ਵੀ ਜਿਹੜਾ ਕਾਫੀ ਜਿਹੜਾ ਆ ਰਿਹਾ ਹੋਇਆ ਬਾਜ਼ਾਰ ਦੇ ਵਿੱਚ।
ਇਸ ਵਾਰ ਬਹੁਤ ਹੀ ਸੋਹਣੇ ਸੋਹਣੇ ਦੀਵੇ ਆਏ ਹੋਏ ਨੇ ਜੀ, ਆਪਣੇ ਇੱਥੇ ਦੇਖਣ ਨੂੰ ਮਿਲ ਰਹੇ ਨੇ, ਫੈਂਸੀ ਦੀਵਾਜ਼ ਨੇ ਜੀ। ਹੋਰ ਵੀ ਬਹੁਤ ਹੀ ਮਤਲਬ ਕਿ ਆਪਣੇ ਕੈਂਡਲਸ ਵੀ ਕਈ ਤਰ੍ਹਾਂ ਦੀਆਂ ਆ ਰਹੀਆਂ ਜੀ। ਅੱਗੇ ਤਾਂ ਕੋਈ ਸਿੰਪਲਸ ਆਉਂਦੀਆਂ ਸੀ, ਬਟ ਹੁਣ ਇਸ ਵਾਰੀ ਬਹੁਤ ਹੀ ਵਧੀਆ ਵਧੀਆ ਆ ਰਹੀਆਂ। ਆਪਾਂ ਨੂੰ ਹੋਰ ਵੀ ਦੇਖਣ ਨੂੰ ਥੋੜ੍ਹਾ ਜਿਹਾ ਤੁਹਾਨੂੰ ਦਿਖਾਵਾਂਗੇ ਕਿ ਐਡੇ ਸੋਹਣੇ ਸੋਹਣੇ ਡਿਜ਼ਾਇਨ ਪਏ ਨੇ ਜੀ।
ਜਿੱਦਾਂ ਇੱਕ ਵਾਰ ਕਿਹਾ ਜਾਂਦਾ ਹੈ ਕਿ ਜਿਹੜਾ ਕੀ ਹੈ ਮਿੱਟੀ ਦੇ ਭਾਂਡੇ ਦੇ ਵਿੱਚ ਹੀ ਜਿਹੜੇ ਆਪਾਂ ਕਹਿ ਸਕਦੇ ਹਾਂ ਤਿਉਹਾਰ ਮਨਾਏ ਜਾਂਦੇ, ਜਿਵੇਂ ਦੀਵਾ ਮਿੱਟੀ ਦਾ ਮਨਾਇਆ ਜਿਹੜਾ ਸ਼ੁਭ ਮੰਨਿਆ ਜਾਂਦਾ, ਪਰ ਹੁਣ ਦੀਵੇ ਜਿਹੜੇ ਚਾਈਨਾ ਦੇ ਆ ਗਏ, ਲੱਗ ਨਹੀਂ ਰਿਹਾ ਵੀ ਇਹਦੇ ਨਾਲ ਕਿਤੇ ਨਾ ਕਿਤੇ ਜਿਹੜੇ ਘੁਮਾਰ ਬਰਾਦਰੀ ਦੇ ਲੋਕ ਆ ਜਿਹੜੇ ਮਿੱਟੀ ਦੇ ਦੀਵੇ ਬਣਾਉਣ, ਉਹਨਾਂ 'ਚ ਵੀ ਨਿਰਾਸ਼ਾ ਹੈ?
ਨਹੀਂ ਜੀ, ਇਹ ਤਾਂ ਆਪਾਂ ਇਹੀ ਕਵਾਂਗੇ ਜੀ, ਆਪਾਂ ਨੂੰ ਉਹਨਾਂ ਦੇ ਨਾਲ ਵੀ ਪੂਰਾ ਸਾਥ ਦੇਣਾ ਚਾਹੀਦਾ ਜੀ, ਕਿਉਂਕਿ ਜੇ ਆਪਾਂ ਉਹਨਾਂ ਤੋਂ ਖਰੀਦਦਾਰੀ ਕਰਾਂਗੇ ਫਿਰ ਹੀ ਉਹਨਾਂ ਦਾ ਤਿਉਹਾਰ ਹੈ ਜੀ। ਇਹ ਆਪਣਾ ਇਕੱਲਿਆਂ ਦਾ ਤਾਂ ਨਹੀਂ ਹੋਣਾ ਚਾਹੀਦਾ ਜੀ, ਬਟ ਇਹ ਵੀ ਗੱਲ ਇਹ ਨਾਲ ਹੈ ਕਿ ਜੇ ਆਪਾਂ ਉਹਨਾਂ ਤੋਂ ਖਰੀਦਦਾਰੀ ਵੱਧ ਤੋਂ ਵੱਧ ਕਰੀਏ ਤਾਂ ਉਹਨਾਂ ਲਈ ਇਹ ਵੀ ਤਿਉਹਾਰ ਬਹੁਤ ਹੀ ਵਧੀਆ ਖੁਸ਼ੀ ਨਾਲ ਮਨਾਇਆ ਜਾਵੇਗਾ।
ਬਿਲਕੁਲ ਸਾਰਿਆਂ ਦਾ ਹੀ ਧਿਆਨ ਰੱਖਣਾ ਚਾਹੀਦਾ ਹੈ, ਕਿਉਂਕਿ ਜਿੱਦਾਂ ਜਿਹੜੇ ਘੁਮਿਆਰ ਬਰਾਦਰੀ ਜਿਹੜੇ ਲੋਕ ਨੇ ਦੀਵੇ ਜਿਹੜੇ ਮਿੱਟੀ ਦੇ ਬਣਾ ਰਹੇ ਨੇ, ਉਹਨਾਂ ਵੱਲੋਂ ਵੀ ਜਿਹੜਾ ਬਾਰ-ਬਾਰ ਅਪੀਲ ਕੀਤੀ ਜਾਂਦੀ ਕਿ ਚਾਈਨਾ ਦਾ ਜਿਹੜਾ ਮਾਲ ਹੈ ਉਹ ਨਾ ਵਰਤਿਆ ਜਾਵੇ, ਪਰ ਬਾਜ਼ਾਰ ਦੇ ਵਿੱਚ ਕਾਫੀ ਜਿਹੜਾ ਦੇਖਣ ਨੂੰ ਹੁਣ ਚਾਈਨਾ ਦੇ ਦੀਵੇ, ਪਾਣੀ ਵਾਲੇ ਦੀਵੇ ਵੀ ਜਿਹੜੇ ਆ ਰਹੇ ਨੇ। ਦੁਕਾਨਦਾਰ ਨਾਲ ਵੀ ਗੱਲਬਾਤ ਕਰ ਲਵਾਂਗੇ ਵੀ ਕੀ ਕਹਿਣਾ ਉਹਨਾਂ ਦਾ। ਸਰ, ਕਿਸ ਤਰ੍ਹਾਂ ਦਾ ਰੁਝਾਨ ਹੈ ਗਾਹਕ ਦਾ, ਕਿਉਂਕਿ ਨਵੀਂ ਵੈਰਾਈਟੀ ਕਾਫੀ ਜਿਹੜੀ ਦੇਖਣ ਨੂੰ ਮਿਲ ਰਹੀ ਹੈ?
ਰੁਝਾਨ ਠੀਕ ਹੈ, ਗਾਹਕ ਵਧੀਆ ਆ ਰਿਹਾ, ਤਿਉਹਾਰ ਬਣ ਰਿਹਾ ਵਧੀਆ ਦੀਵਾਲੀ ਦਾ।
ਨਵੀਂ ਆਈਟਮਾਂ ਕੀ ਕੀ ਹੈ ਜੀ ਇੱਥੇ ਖਾਸ?
ਨਵੀਆਂ ਆਈਟਮਾਂ ਸਾਰੀਆਂ ਲੜੀਆਂ ਦੀ ਆਈਟਮ ਵੈਰਾਈਟੀ ਨਵੀਂ ਹੈ ਸਾਰੀਆਂ, ਆਹ ਬੰਦਨਵਾਰ ਦੀ ਵੈਰਾਈਟੀ ਨਵੀਂ ਹੈ, ਰੰਗੋਲੀ ਦੇ ਕਲਰ ਸਾਰੇ ਨਵੇਂ ਆ। ਬਾਕੀ ਆ ਸਾਰੀਆਂ ਸਾਰੀਆਂ ਆਈਟਮਾਂ ਜਿੰਨੀਆਂ ਪਈਆਂ ਸਾਡੇ ਕੋਲ, ਸਾਰੀਆਂ ਆਈਟਮਾਂ ਨਵੀਆਂ ਆਈਆਂ ਵੀਆਂ।
ਕੁਝ ਗਾਹਕ ਨੇ ਡਿਮਾਂਡ ਰੱਖੀ ਹੈ ਆਪਣੀ, ਕਿਉਂਕਿ ਹਰ ਵਾਰ ਤੁਹਾਡੇ ਵੱਲੋਂ ਨਵੀਆਂ ਨਵੀਆਂ ਵੈਰਾਈਟੀਆਂ ਲਿਆਂਦੀਆਂ ਜਾਂਦੀਆਂ, ਕੁਝ ਗਾਹਕ ਦੀ ਡਿਮਾਂਡ ਕੋਈ ਖਾਸ ਹੋ ਸਕਦੀ ਹੈ?
ਦੇਖੋ, ਡਿਮਾਂਡ ਤਾਂ ਸਾਰੀ ਹੁੰਦੀ ਹੈ, ਹਰ ਵਾਰੀ ਉਹੀ ਹੁੰਦੀ ਹੈ, ਉਹਨਾਂ ਦੇ ਡਿਜ਼ਾਈਨ ਬਦਲ ਜਾਂਦੇ ਆ ਚੀਜ਼ਾਂ ਦੇ। ਜਿਵੇਂ ਬੰਦਨਵਾਰ ਹੈ, ਬੰਦਨਵਾਰ ਰਹਿਣੇ ਤਾਂ ਉਹੀ, ਉਹਨਾਂ ਦੇ ਡਿਜ਼ਾਈਨ ਨਵੇਂ ਆ ਜਾਂਦੇ ਜੀ ਹਰ ਵਾਰੀ। ਲੜੀਆਂ ਲੜੀਆਂ ਵੀ ਰਹਿਣੀਆਂ ਤਾਂ ਉਹੀ ਹੈ, ਲੜੀਆਂ ਨਵੀਆਂ ਆ ਜਾਂਦੀਆਂ, ਨਵੀਆਂ ਵੈਰਾਈਟੀਆਂ ਆ ਜਾਂਦੀਆਂ। ਡੈਕੋਰੇਸ਼ਨ ਦਾ ਸਮਾਨ ਹੈ ਬਾਹਰ ਲੱਗਿਆ ਵਾ ਸਾਰਾ, ਨਵੀਂ ਵੈਰਾਈਟੀ ਲੱਗੀ ਵੀ ਹੈ।
ਜਿੱਦਾਂ ਹੁਣ ਦੀਵਾਲੀ ਨੂੰ ਲੈ ਕੇ ਕਾਫੀ ਕਨਫਿਊਜ਼ਨ ਜਿਹੜੀ ਲੋਕਾਂ 'ਚ ਬਣੀ ਹੋਈ ਹੈ ਵੀ 20 ਦੀ 21 ਦੀ, ਗਾਹਕ ਪ੍ਰੋਪਰ ਮਾਰਕੀਟ ਦੇ ਵਿੱਚ ਆ ਰਿਹਾ ਹੁਣ?
ਦੇਖੋ, ਹਜੇ ਤਾਂ ਗਾਹਕ ਹੈਗਾ ਮਿੱਠਾ ਮਿੱਠਾ, ਪਰ ਆ ਰਿਹਾ ਗਾਹਕ, ਆਏਂ ਨਹੀਂ ਵੀ ਨਹੀਂ ਆ ਰਿਹਾ। ਬਾਕੀ 21 ਤੇ 22 ਦਾ ਕੋਈ ਚੱਕਰ ਨਹੀਂ ਹੈ, ਦੀਵਾਲੀ ਤਾਂ ਲੱਗਣੀ ਲੱਗਣੀ ਹੈ ਜੀ ਹਰੇਕ ਬੰਦੇ ਦੀ। ਇਹ ਹੈ ਇੱਕ ਦਿਨ ਅੱਗਾ ਕੀ, ਇੱਕ ਦਿਨ ਪਿੱਛਾ ਕੀ, ਸਾਰੀ ਦੀਵਾਲੀ ਵਿਕ ਹੀ ਜਾਣੀ ਹੈ ਮਾਲ।
ਰੰਗੋਲੀ ਦੀਆਂ ਕਾਫੀ ਆਈਟਮਾਂ ਤੁਹਾਡੇ ਕੋਲੇ ਹੈ, ਜਾਂ ਜਿੱਦਾਂ ਕਹਿ ਦਈਏ ਪਾਣੀ ਵਾਲੇ ਦੀਵੇ ਜਾਂ ਹੋਰ ਕਾਫੀ ਜਿਹੜੇ ਚਾਈਨੀਜ਼ ਦੀਵੇ ਜਿਹੜੇ ਉਹ ਵੀ ਕਾਫੀ ਰੱਖੇ ਹੋਏ ਆ।
ਹਰੇਕ ਚੀਜ਼ ਦੀ ਸੇਲ ਹੈ ਜੀ। ਅੱਜ ਕੱਲ੍ਹ ਗਾਹਕ ਇੱਕ ਚੀਜ਼ ਲੈਣ ਆਉਂਦਾ, ਦੋ ਚੀਜ਼ਾਂ ਨਾਲ ਲੈ ਜਾਂਦਾ। ਸਾਰੀ ਚੀਜ਼ ਦੀ ਡਿਮਾਂਡ ਆ, ਗਾਹਕ ਨੂੰ ਵੀ ਨਹੀਂ ਪਤਾ ਕੁਛ ਵੀ ਮੈਂ ਕੀ ਲੈਣਾ, ਕੀ ਵੇਚਣਾ, ਨਾ ਸਾਨੂੰ ਪਤਾ। ਜਿਹੜੀ ਚੀਜ਼ ਗਾਹਕ ਨੂੰ ਵੇਖਦੀ ਹੈ, ਉਹਨੂੰ ਪਸੰਦ ਆ ਜਾਂਦੀ, ਉਹ ਚੀਜ਼ ਲੈ ਜਾਂਦਾ।
ਬਿਲਕੁਲ, ਕਾਫੀ ਜਿਹੜੀਆਂ ਚੀਜ਼ਾਂ ਦੁਕਾਨ ਦੇ ਵਿੱਚ ਜਿਹੜੀਆਂ ਇਹਨਾਂ ਵੱਲੋਂ ਰੱਖੀਆਂ ਗਈਆਂ, ਕਿਉਂਕਿ ਜਿਹੜੇ ਦੁਕਾਨਦਾਰ ਹੈ ਇਹਨਾਂ ਦਾ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਵੈਰਾਈਟੀ ਜਿਹੜੀ ਅੱਗੇ ਨਾਲੋਂ ਜ਼ਰੂਰ ਵਧੀ ਹੋਈ ਹੈ। ਭਾਈ ਸਾਹਿਬ ਇੱਥੇ ਪਹੁੰਚੇ, ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਰ ਜੀ, ਖਰੀਦਦਾਰੀ ਕਰਨ ਪਹੁੰਚੇ ਹੋ, ਦੀਵਾਲੀ ਦਾ ਤਿਉਹਾਰ ਨਜ਼ਦੀਕ ਆ ਰਿਹਾ ਹੈ, ਕਿਸ ਤਰ੍ਹਾਂ ਦੀ ਖਰੀਦਦਾਰੀ ਕਰ ਰਹੇ ਹੋ?
ਦੇਖੋ ਜੀ, ਅੱਜ ਕੱਲ੍ਹ ਬੱਚੇ ਬਹੁਤ, ਬੱਚਿਆਂ ਦਾ ਜ਼ਿਆਦਾ ਟਰੈਂਡ ਆ, ਬੱਚੇ ਖੁਸ਼ ਹੋ ਕੇ ਬਣਾਉਂਦੇ, ਬੱਚਿਆਂ ਵਾਸਤੇ ਲੈਣ ਆਏ ਦੀਵਾਲੀ ਦਾ ਸਮਾਨ ਸਾਰਾ। ਆਹ ਰੰਗੋਲੀ ਕਲਰ ਹੈ, ਬਹੁਤ ਅੱਛੇ ਲੱਗ ਰਹੇ ਹੈ। ਹੋਰ ਡੈਕੋਰੇਸ਼ਨ ਕੈਂਡਲ ਵਗੈਰਾ ਲੱਗੀਆਂ ਵਾ ਇੱਥੇ, ਹੋਰ ਬੰਦਨਵਾਰ ਲੜੀਆਂ ਵਗੈਰਾ ਦੇਖੋ ਬਹੁਤ ਸੋਹਣੀਆਂ ਲੱਗ ਰਹੀਆਂ ਵਾ।
ਕਿਸ ਤਰ੍ਹਾਂ ਦੀ ਨਵੀਂ ਆਈਟਮ ਬਾਜ਼ਾਰ ਦੇ ਵਿੱਚ ਆਈ ਹੈ, ਕਿਉਂਕਿ ਹਰ ਵਾਰ ਕੁਛ ਨਾ ਕੁਛ ਨਵਾਂ ਮਿਲ ਰਿਹਾ, ਇਸ ਵਾਰ ਕੀ ਨਵੀਂ ਆਈਟਮ ਹੈ?
ਦੇਖੋ ਜੀ, ਇਸ ਵਾਰ ਲੜੀਆਂ ਬਹੁਤ ਸੋਹਣੀਆਂ ਲੱਗ ਰਹੀਆਂ ਵਾ, ਕਾਫੀ ਅੱਛੀਆਂ ਲੱਗ ਰਹੀਆਂ। ਦੇਖੋ ਆਹ ਕਲਰ ਲੱਗੇ ਆ।
ਤੁਸੀਂ ਕੀ ਲੈਣ ਆਏ ਮੇਨ?
ਅਸੀਂ ਤਾਂ ਬੱਚਿਆਂ ਦੇ ਆਹ ਕਲਰ ਲੈਣ ਆਏ ਆ, ਰੰਗੋਲੀ ਵਾਲੇ ਕਲਰ। ਹਾਂਜੀ, ਹੋਰ ਲੜੀਆਂ ਵੀ ਬੱਚੇ ਵਾਸਤੇ ਲੈ ਰਹੇ ਆ, ਸ਼ੁਭ ਦੀਪਾਵਲੀ ਲੱਗੀਆਂ ਵਾ, ਬਹੁਤ ਸੋਹਣੀਆਂ ਲੱਗ ਰਹੀਆਂ। ਇਹ ਸਾਰਾ ਕੁਛ ਹੀ ਲੈ ਕੇ ਜਾਵਾਂਗੇ ਬੱਚਿਆਂ ਨੂੰ।
ਬਿਲਕੁਲ, ਸਾਰਾ ਕੁਝ ਹੀ ਲੈ ਕੇ ਜਾਵਾਂਗੇ ਬੱਚਿਆਂ ਵਾਸਤੇ। ਜਿਹੜੇ ਕਸਟਮਰ ਨੇ ਇੱਥੇ ਪਹੁੰਚੇ ਨੇ, ਕਾਫੀ ਜਿਹੜਾ ਇਹਨਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਕਿਉਂਕਿ ਦੀਵਾਲੀ ਦਾ ਜਿਹੜਾ ਤਿਉਹਾਰ ਹੈ ਇਸ ਵਾਰ ਜ਼ਰੂਰ ਕਨਫਿਊਜ਼ਨ ਹੈ, ਪਰ ਬਾਜ਼ਾਰ ਦੇ ਵਿੱਚ ਜਿਹੜੀ ਰੌਣਕ ਹੈ ਉਹ ਮਿੱਠੀ ਮਿੱਠੀ ਰੌਣਕ ਹੈ, ਦੁਕਾਨਦਾਰਾਂ ਵੱਲੋਂ ਦੱਸਿਆ ਜਾ ਰਿਹਾ। ਪਰ ਲਗਾਤਾਰ ਜਿਹੜੀ ਦੁਕਾਨਦਾਰਾਂ ਵੱਲੋਂ ਜਿਹੜੀ ਹੈ ਮਿਹਨਤ ਕੀਤੀ ਜਾਂਦੀ ਹੈ। ਹਰ ਵਾਰ ਨਵੇਂ ਤੋਂ ਨਵਾਂ ਸਮਾਨ ਜਿਹੜਾ ਬਾਜ਼ਾਰਾਂ ਦੇ ਵਿੱਚ ਸਜਾਇਆ ਜਾਂਦਾ ਹੈ, ਗਾਹਕਾਂ ਦੀ ਜਿਹੜੀ ਉਡੀਕ ਕੀਤੀ ਜਾਂਦੀ ਹੈ। ਔਰ ਦੂਸਰੇ ਪਾਸੇ ਜੇ ਗੱਲ ਕਰੀਏ ਪੁਲਿਸ ਪ੍ਰਸ਼ਾਸਨ ਦੀ, ਤਾਂ ਪੁਲਿਸ ਪ੍ਰਸ਼ਾਸਨ ਵੀ ਲਗਾਤਾਰ ਜਿਹੜਾ ਦੀਵਾਲੀ ਨੂੰ ਲੈ ਕੇ ਪੁਖਤਾ ਪ੍ਰਬੰਧ ਕੀਤੇ ਹੋਏ ਆ। ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਲੈ ਕੇ ਚੱਲਦੇ ਹਾਂ ਤੁਹਾਨੂੰ ਬਾਜ਼ਾਰ ਦੇ ਵਿੱਚ। ਪੁਲਿਸ ਪ੍ਰਸ਼ਾਸਨ ਕੋਲ ਪਹੁੰਚੇ ਹਾਂ, ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਗੱਲਬਾਤ ਵੀ ਕਰਾਂਗੇ। ਪਹਿਲਾਂ ਤਸਵੀਰਾਂ ਤੁਹਾਡੇ ਨਾਲ ਇੱਕ ਵਾਰ ਸਾਂਝੀਆਂ ਕਰ ਰਹੇ ਹਾਂ ਕਿ ਦੀਵਾਲੀ ਦੇ ਤਿਉਹਾਰ ਨੂੰ ਲੈ ਕੇ ਜਿਹੜਾ ਪੁਲਿਸ ਪ੍ਰਸ਼ਾਸਨ ਪੂਰੀ ਤਰ੍ਹਾਂ ਅਲਰਟ ਹੈ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ ਜੇਕਰ ਕੋਈ ਗਲਤ ਕੰਮ ਕਰੇਗਾ, ਔਰ ਜਿਹੜੇ ਲੋਕ ਹੁੱਲੜਬਾਜ਼ੀ ਕਰਨ ਵਾਲੇ ਉਹਨਾਂ ਨੂੰ ਵੀ ਜਿਹੜੀ ਨੱਥ ਪਾਈ ਜਾਵੇਗੀ। ਗੱਲਬਾਤ ਕਰ ਲਵਾਂਗੇ ਸਾਹਿਬ ਨਾਲ। ਸਰ, ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਹੈ ਦੀਵਾਲੀ ਦੇ ਤਿਉਹਾਰ ਨੂੰ ਲੈ ਕੇ?
ਇਹ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਦੀ ਹਦਾਇਤਾਂ ਤੇ ਜਿਹੜਾ ਫੈਸਟੀਵਲ ਮੰਥ ਹੈ, ਉਹਦੇ ਤਹਿਤ ਅਸੀਂ ਵੱਖ-ਵੱਖ ਥਾਵਾਂ ਤੇ ਨਾਕੇ ਲਾ ਰਹੇ ਹਾਂ, ਸਸਪੈਕਟਡ ਪਰਸਨ ਦੀ ਚੈਕਿੰਗ ਕਰ ਰਹੇ ਹਾਂ। ਇਹ ਵੀ ਖਿਆਲ ਰੱਖਿਆ ਕਿ ਆਮ ਪਬਲਿਕ ਨੂੰ ਵੀ ਪਰੇਸ਼ਾਨੀ ਨਾ ਹੋਵੇ, ਟ੍ਰੈਫਿਕ ਵੀ ਦਰੁਸਤ ਰਹੇ, ਤੇ ਉਸ ਕਰਕੇ ਅਸੀਂ ਜਿਹੜੀ ਹੈਗੀ ਹੈ ਵਹੀਕਲਸ ਦੀ ਤੇ ਬੰਦਿਆਂ ਦੀ ਚੈਕਿੰਗ ਕਰ ਰਹੇ ਹਾਂ।
ਸਰ, ਜਿੱਦਾਂ ਹੁਣ ਤਿਉਹਾਰਾਂ ਦਾ ਟਾਈਮ ਹੈ, ਦੁਕਾਨਦਾਰ ਜਿਹੜੇ ਆ ਦੁਕਾਨਾਂ ਵੀ ਲਗਾਈ ਬੈਠੇ ਨੇ, ਔਰ ਜ਼ਿਆਦਾਤਰ ਦੇਖਿਆ ਜਾਂਦਾ ਹੈ ਕਿ ਜਿਹੜੇ ਲੋਕ ਹੁੱਲੜਬਾਜ਼ੀ ਕਰਦੇ ਨੇ ਜਾਂ ਜਿੱਦਾਂ ਕੋਈ ਬਾਜ਼ਾਰ ਦੇ ਵਿੱਚ ਟ੍ਰੈਫਿਕ ਨੂੰ ਲੈ ਕੇ ਵੀ ਸਮੱਸਿਆ ਆ ਜਾ ਰਹੀ ਹੈ।
ਬਿਲਕੁਲ ਬਿਲਕੁਲ, ਇਸੇ ਕਰਕੇ ਅਸੀਂ ਦੇਖੋ ਪੈਟਰੋਲਿੰਗ ਕਰ ਰਹੇ ਹਾਂ ਸਾਰੇ ਸ਼ਹਿਰ ਦੇ ਵਿੱਚ। ਫਿਲਹਾਲ ਅਸੀਂ ਸੁਨਿਆਰਾ ਬਾਜ਼ਾਰ ਜਿਹੜਾ ਹੈਗਾ ਉਹ ਵੀ ਚੈੱਕ ਕੀਤਾ, ਉਹਨਾਂ ਦੇ ਜਿਹੜੇ ਗਨਰ ਜਾਂ ਸਿਕਿਉਰਿਟੀ ਗਾਰਡ ਰੱਖੇ ਆ, ਉਹਨਾਂ ਦੇ ਵੀ ਵੈਪਨਸ ਵੀ ਚੈੱਕ ਕੀਤੇ ਆ। ਉਹਨਾਂ ਨੂੰ ਨੰਬਰ ਪ੍ਰੋਵਾਈਡ ਕਰਾਏ ਗਏ ਆ ਕਿ ਐਮਰਜੈਂਸੀ ਦੇ ਵਿੱਚ ਤੁਸੀਂ ਕਿਹੜੇ ਕਿਹੜੇ ਨੰਬਰਾਂ ਤੇ ਕਾਲ ਕਰਨੀ ਹੈ ਤੇ ਕੀ ਉਹਦੀ ਵਾਸਤੇ ਪ੍ਰੀਕਾਸ਼ਨ ਵਰਤਣੇ ਆ, ਕਿਹੜੇ ਕਿਹੜੇ ਬੰਦਿਆਂ ਦੀ ਚੈਕਿੰਗ ਕਰਨੀ ਹੈ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉਹਨਾਂ ਨਾਲ ਅਸੀਂ ਹਦਾਇਤਾਂ ਕਰਕੇ ਆਏ, ਮੀਟਿੰਗ ਕਰਕੇ ਆਏ ਆ ਤਕਰੀਬਨ ਕੋਈ ਸਾਰੇ ਗੋਲਡ ਸਮਿਥ ਨਾਲ। ਦੂਸਰਾ ਹੈਗਾ ਕਿ ਜਿਹੜੇ ਬਾਜ਼ਾਰ ਦੇ ਵਿੱਚ ਜਿਹੜੀ ਪ੍ਰੋਬਲਮ ਹੈ ਪਾਰਕਿੰਗ ਨੂੰ ਲੈ ਕੇ, ਉਹਦੇ ਨਾਲ ਵੀ ਦੁਕਾਨਦਾਰਾਂ ਨਾਲ ਸਹਿਮਤੀ ਕਰਕੇ ਜਿਹੜੀ ਹੈਗੀ ਉਹਨਾਂ ਨੂੰ ਵੀ ਦੱਸਿਆ ਗਿਆ ਕਿ ਪਬਲਿਕ ਵੀ ਪਰੇਸ਼ਾਨ ਨਾ ਹੋਵੇ ਤੇ ਤੁਸੀਂ ਵੀ ਪਰੇਸ਼ਾਨ ਨਾ ਹੋਵੇ, ਤੇ ਜਿਹੜੇ ਸਸਪੈਕਟਡ ਪਰਸਨ ਹੈ ਜਾਂ ਕੋਈ ਵਿਦਆਊਟ ਨੰਬਰ ਪਲੇਟ ਹੈ ਜਾਂ ਕੁਝ ਹੋ ਜਾਏ, ਉਹਨਾਂ ਦੀ ਪ੍ਰੋਪਰ ਚੈਕਿੰਗ ਹੋ ਰਹੀ ਹੈ।
ਸਰ, ਅਪੀਲ ਕੀ ਕਰੋਗੇ ਲੋਕਾਂ ਨੂੰ ਕੋਈ ਜਿੱਦਾਂ ਹਰ ਵਾਰ ਪੁਲਿਸ ਪ੍ਰਸ਼ਾਸਨ ਵੱਲੋਂ ਲਗਾਤਾਰ ਕਹਿ ਸਕਦੇ ਨਾਕੇਬੰਦੀ ਵੀ ਕੀਤੀ ਜਾਂਦੀ ਹੈ, ਲੋਕਾਂ ਨੂੰ ਸਮਝਾਇਆ ਜਾਂਦਾ, ਪਰ ਲੋਕ ਵੇਸਲੇ ਹੈ, ਕਿਸ ਤਰ੍ਹਾਂ ਦੀ ਅਪੀਲ ਕਰ ਰਹੇ ਹੋ ਲੋਕਾਂ ਨੂੰ?
ਲੋਕਾਂ ਨੂੰ ਤੇ ਇਹੀ ਅਪੀਲ ਹੈ ਕਿ ਫੈਸਟੀਵਲ ਦਾ ਮੰਥ ਹੈ, ਤੁਸੀਂ ਵੀ ਆਪਣੇ ਵਧੀਆ ਪਰਿਵਾਰ ਦੇ ਨਾਲ ਤਰੀਕੇ ਨਾਲ ਮਨਾਓ ਤੇ ਤੁਸੀਂ ਵੀ ਖਰਾਬ ਨਾ ਹੋ ਤੇ ਆਮ ਪਬਲਿਕ ਵੀ ਖਰਾਬ ਨਾ ਹੋਵੇ। ਬਾਕੀ ਇਹ ਹੈ ਕਿ ਆਪਣੇ ਡਾਕੂਮੈਂਟਸ ਪੂਰੇ ਰੱਖੋ, ਠੀਕ ਹੈ, ਟ੍ਰੈਫਿਕ ਨਿਯਮਾਂ ਦੀ ਵੀ ਪਾਲਣਾ ਕਰੋ, ਜੋ ਜੋ ਰੂਲ ਰੈਗੂਲੇਸ਼ਨਸ ਸਾਨੂੰ ਸੰਵਿਧਾਨ ਦਿੰਦਾ ਉਹਨਾਂ ਦੀ ਪਾਲਣਾ ਕਰੋ।
ਬਿਲਕੁਲ, ਜਿਹੜੇ ਪੁਲਿਸ ਅਧਿਕਾਰੀ ਨੇ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਜਿਹੜੇ ਰੂਲ ਹੈ ਉਹ ਰੂਲਾਂ ਦੀ ਜਿਹੜੀ ਪਾਲਣਾ ਕਰੋ, ਕਿਉਂਕਿ ਤਿਉਹਾਰਾਂ ਦੇ ਦਿਨ ਚੱਲ ਰਹੇ ਆ ਔਰ ਕਿਸੇ ਨੂੰ ਵੀ ਜਿਹੜਾ ਬਖਸ਼ਿਆ ਨਹੀਂ ਜਾਏਗਾ। ਡਾਕੂਮੈਂਟ ਆਪਣੇ ਪੂਰੇ ਰੱਖੇ ਜਾਣ, ਹੈਲਮਟ ਲਗਾ ਕੇ ਰੱਖੋ, ਗੱਡੀਆਂ ਤੇ ਜਿਹੜੀ ਹੈ ਸੀਟ ਬੈਲਟ ਲਗਾ ਕੇ ਰੱਖੋ, ਕਿਉਂਕਿ ਜੋ ਤਿਉਹਾਰਾਂ ਦੇ ਸੀਜ਼ਨ ਨੂੰ ਲੈ ਕੇ ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਲਗਾਤਾਰ ਮੁਸਤੈਦੀ ਜਿਹੜੀ ਕੀਤੀ ਜਾ ਰਹੀ ਹੈ, ਥਾਂ ਥਾਂ ਤੇ ਜਿਹੜੀ ਨਾਕੇਬੰਦੀ ਕਰਕੇ ਹਰ ਆਉਣ ਜਾਣ ਵਾਲੇ ਵਾਹਨਾਂ ਦੀ ਜਿਹੜੀ ਹੈ ਚੈਕਿੰਗ ਵੀ ਕੀਤੀ ਜਾ ਰਹੀ ਹੈ। ਔਰ ਨਾਲ ਦੀ ਨਾਲ ਇਹਨਾਂ ਨੂੰ ਜਿਹੜੇ ਕਿ ਦੱਸਿਆ ਜਾ ਰਿਹਾ, ਇਹਨਾਂ ਵੱਲੋਂ ਅਪੀਲ ਕੀਤੀ ਜਾ ਰਹੀ ਕਿ ਲੋਕ ਜਿਹੜੇ ਆਪਣੇ ਡਾਕੂਮੈਂਟ ਲੈ ਕੇ ਪੂਰੇ ਲੈ ਕੇ ਨਿਕਲਣ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਦਲੀਪ ਕੁਮਾਰ, ਨੋਕ ਟੀਵੀ, ਮੋਗਾ।